ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚ ਚੁੱਕੇ ਆ ਤੇ ਅੱਜ ਥੋੜਾ ਜਿਹਾ ਲੇਟ ਆ ਵੀਰੇ। ਤੇ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ। ਤੇ ਅੱਜ ਚੱਲੇ ਆ ਕੋਤਵਾਲੀ ਸਾਹਿਬ ਮੋਰਿੰਡੇ, ਕਰਾਉਣੇ ਆ ਦਰਸ਼ਨ। ਤੇ ਮੈਂਬਰ ਪਹੁੰਚ ਗਏ ਆ ਤੇ ਕੁਝ ਮੈਂਬਰ ਸਾਡੇ ਅੱਜ ਆਏ ਨਹੀਂ, ਮਿਸ ਨੇ, ਤੇ ਲੇਟ ਵੀ ਆ ਅੱਜ ਥੋੜਾ ਜਿਹਾ ਦਿੱਤੇ ਹੋਏ ਟਾਈਮ ਤੋਂ। ਤੇ ਕਿਵੇਂ ਹੋ ਭਾਈ, ਠੀਕ ਠਾਕ ਹੋ?
ਐਟਾ ਵੀ ਵਧੀਆ।
ਓਕੇ ਆ?
ਚਲੋ ਚਲੋ ਚਲੋ।
ਹੈ ਨਹੀਂ ਅਜੇ ਤੜਜੇ ਚ ਕੰਮ
ਹਾਂ ਨਾ ਪੂਰਾ ਏ।
ਜਣੀ, ਚੱਲ ਅੱਜ ਲੇਟ ਹੈ। ਤੇ ਬਾਕੀ ਬਾਈ ਅੱਜ ਸਾਰੇ ਸਾਡੇ ਗਰੁੱਪ ਵੱਲੋਂ, ਸਾਡੇ ਗਰੁੱਪ ਦੇ ਐਡਮਿਨ ਬਾਈ ਮਨਪ੍ਰੀਤ ਸਿੰਘ ਮਨੀ ਦੇ ਘਰ ਕੱਲ ਬੇਟੀ ਨੇ ਜਨਮ ਲਿਆ ਬਾਈ, ਮੁਬਾਰਕਾਂ ਉਹਨੂੰ ਸਾਡੇ ਸਾਰੇ ਗਰੁੱਪ ਮੈਂਬਰਾਂ ਵੱਲੋਂ, ਤੇ ਮਾਲਕ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਚਲੋ ਮਿਲਦੇ ਆਂ ਜੀ ਹੁਣ ਵਾਸਤੇ, ਚਲੋ ਵੀ। ਤੇ ਆ ਬੈਠੇ ਨੇ ਮੁੰਡੇ, ਥੋੜਾ ਦਮ ਲੈਣ ਲੱਗੇ ਨੇ। ਤੇ ਆਪਾਂ ਪਹੁੰਚ ਗਏ ਅਹ, ਕਜੌਲੀ ਟੱਪ ਗਏ ਤੇ ਆਪਾਂ ਆ ਗਏ ਹੋਵਾਂਗੇ ਪੰਦਰਾਂ ਕਿਲੋਮੀਟਰ।
ਹਾਂ, ਲੈਣ ਪੰਪ ਕੋਲ।
ਅਠਾਰਾਂ ਕਿਲੋਮੀਟਰ ਆ ਗਿਆ।
ਚੱਲ ਪੰਦਰਾਂ ਪੰਦਰਾਂ ਸੋਲਾਂ ਕੁ ਮੰਨ, ਸੋਲਾਂ ਕਿਲੋਮੀਟਰ ਆ ਗਏ ਤੀਹ ਕੁ ਮਿੰਟਾਂ 'ਚ।
ਵੀਹ ਮਿੰਟਾਂ ਚ।
ਤੇ ਚੱਲ ਦੋ ਕਿਲੋਮੀਟਰ ਵੱਧ ਘੱਟ ਲਾ ਲਾ, ਚਲੋ ਕੋਈ ਡਿਸਕਸ਼ਨ ਦਾ ਮੁ- ਮੁੱਦਾ ਨਹੀਂ ਹੈਗਾ ਇਹ।
ਜੱਗੂ ਦਾਦਾ ਕਿੱਥੇ ਰਹਿ ਗਿਆ? ਜੱਗੂ ਦਾਦਾ
ਤੇ ਆ ਬੈਠੇ ਨੇ ਮੁੰਡੇ, ਪਾਣੀ ਪੂਣੀ ਪੀ ਰਹੇ ਨੇ। ਤੇ ਆ ਬਾਈ ਮਨਦੀਪ, ਇਹਦੇ ਕਿ ਨਹੀਂ ਬਾਈ, ਇਹਦੇ ਅੱਜ ਅੱਜ ਨਾ ਥੋੜਾ ਜਿਹਾ ਵਧਾਈਆਂ ਵਾਲਾ ਦਿਨ ਆ ਸਾਡਾ, ਮਹਾਰਾਜ ਸੁੱਖ ਰੱਖੇ।
ਲਾਈਟ ਵੀ ਸਾਈ ਖਤਰਨਾਕ ਵੱਜਦੀ ਆ। ਉਹ ਲਾਈਟ ਵੀ ਖਤਰਨਾਕ ਵੱਜਦੀ ਅੱਜ।
ਬਈ ਮੁੰਡੇ ਨੇ ਸਾਈਕਲ ਲੈਂਦੇ ਨਵੀਂ ਗੱਡੀ, ਇਹਦੇ ਮਾੜੀ ਲਾਈਟ ਮਾਰ ਹਰਦੀਪ।
ਮੇਰੇ ਫੋਨ ਆ ਇੱਧਰ ਨੂੰ ਮਾਰੇ ਸਾਈਕਲ।
ਤੇ ਇਹ ਇਹ ਭਾਈ ਫਾਇਰਫੌਕਸ ਦਾ ਨਿਊ ਕੈ ਮਾਡਲ, ਤੇ ਥੋੜਾ ਜਿਹਾ ਜਿਵੇਂ ਕਹਿੰਦੇ ਵੀ ਜਿਵੇਂ ਐਕਸਪੈਂਸਿਵ ਆ, ਥੋੜਾ ਜਿਹਾ ਮਹਿੰਗਾ ਆ ਹਨਾ।
ਐਡਵਾਂਸ ਆ।
ਤੇ ਇਹ ਲਿਆਇਆ ਭਾਈ, ਵਧਾਈਆਂ ਭਾਈ ਮਨਦੀਪ ਨੂੰ। ਤੇ ਤੇ ਹਾਂ, ਇਹ ਮੁੜਦੇ ਹੋਏ ਅੱਜ ਥੋੜਾ ਜਿਹਾ ਇਹ ਬਈ ਦੇਖ ਸਟਾਪ ਆਪਾਂ ਨੂੰ ਕਹੀ ਜਾਂਦੇ ਨੇ, ਇਹ ਇਹਦੀ ਇਹ ਇਹਦੀ ਇਹ ਇਹਦੀ ਸਰਦਾ ਹੈ ਨਾ।
ਮੁੜਦੇ ਸਾਹਮਣੇ ਕਿ ਵੀਰੇ ਰਾਜੇ ਢਾਬੇ ਤੇ, ਰਾਜਾ ਢਾਬਾ ਠੀਕ ਆ ਯਾਰ। ਉਹ ਰਾਜਾ ਢਾਬਾ ਠੀਕ ਆ, ਬਹੁਤਾ ਬਹੁਤਾ ਨਾ
ਤੇ
ਗੁਰਦੁਆਰੇ ਚਾਹ ਪਿਲਾ ਤਾਂ ਦੇਣੀ ਆ, ਚਾਹ ਪਾਣੀ।
ਕਰਿਓ। ਇੱਕ ਇੱਕ ਕਾਫੀ ਕਾਫੀ
ਕੋਲਡ ਉਹ ਜਿਵੇਂ ਅੱਜ ਮੌਸਮ ਵਧੀਆ, ਕੋਲਡ ਕਾਫੀ ਬਹੁਤ ਵਧੀਆ ਰਹੂ, ਜਿਵੇਂ ਉਹ ਬਰਿਸਟਾ ਆਉਂਦਾ ਗਾ।
ਮੈਂ ਕਹਿੰਦਾ ਬਰਫੀ ਵੀ ਜਸਵੀਰ ਨਾਲ।
ਚੱਲ
ਉਹ ਬਰਫੀ ਬਹੁਤ ਆ ਭਾਈ, ਬਰਫੀ
ਬੇਸਣ ਵਾਲੀ, ਹਾਂ ਚੱਲ ਜ਼ਿਆਦਾ ਜ਼ਿਆਦਾ ਨਹੀਂ ਕਹਿੰਦੇ, ਬੇਸਣ ਵਾਲੀ ਬਰਫੀ ਇੱਕ ਇੱਕ ਗਲਾਸ ਚਾਹ, ਚੱਲ ਜੂਸ ਉਹਨੂੰ ਮੈਂ ਪਿਲਾ ਦੂੰਗਾ।
ਪਿੱਛੇ ਹੀ ਠੀਕ ਆ, ਮੈਂ ਤਾਂ ਪਿੱਛੇ ਹੀ ਆ।
ਓਏ ਰਾਜ ਵਾਲਿਆਂ ਦੀ ਇੱਕ ਕਿਲੋ ਬੇਸਣ ਵਾਲੀ ਬਰਫੀ ਹੋ ਗਈ ਤੇ ਇੱਕ ਚਾਹ ਦਾ ਕੱਪ ਹੋ ਗਿਆ ਹਨਾ।
ਬਹੁਤ ਆ ਯਾਰ।
ਤੇ ਹੁਣ ਉੱਥੇ ਉਹ, ਮ- ਗੁਰਦੁਆਰਾ ਸਾਹਿਬ ਨਾ ਤਾਂ ਕਰਿਓ ਫਿਰ।
ਨਹੀਂ ਯਾਰ, ਮੇਰਾ ਮੇਰਾ ਮਨ ਕਾਫੀ ਦਾ ਯਾਰ,
ਤੇ ਚੱਲ ਕੌਫੀ ਤੈਨੂੰ ਪਿਲਾ, ਹਾਂ ਚੱਲ ਜਿਹਨੇ ਕੌਫੀ ਪੀਣੀ ਹੋਈ ਉਹ ਕੌਫੀ ਪੀ ਲੂਗਾ, ਤੇ ਜਿਹਨੇ ਚਾਹ ਪੀਣੀ ਹੋਈ ਚਾਹ, ਤੇ ਬਰਫੀ ਜ਼ਰੂਰ ਖਾਣੀ ਆ ਬੇਸਣ ਵਾਲੀ।
ਮੇਰਾ ਮਨ ਕਾਫੀ। ਜੱਗੂ ਦਾਦਾ ਗੇਅਰ ਐਡਵਾਂਸ ਪਿੱਛੇ ਆ।
ਤੇ ਇੱਕ ਸਾਡਾ ਗੇਅਰ ਐਡਵਾਂਸ ਆਉਣ ਤਾਂ ਲਾਈਟ ਜੀ ਚਮਕਦੀ ਸੀ, ਆਇਆ ਨਹੀਂ ਬੰਦਾ ਸਾਡਾ। ਚਲੋ ਤੁਹਾਨੂੰ ਮਿਲਾਉਣੇ ਆਉਂਦਾ ਸਾਡਾ ਵੀਰ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਦੁਬਾਰਾ ਫੇਰ ਛੋਟੇ ਜਿਹੇ ਬਲੌਗ 'ਚ। ਅੱਜ ਪਹੁੰਚੇ ਹਾਂ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਤੇ ਪਹੁੰਚ ਗਏ ਚੋਬਰ ਤੇ ਲਾਉਂਦੇ ਨੇ ਸਾਈਕਲ ਸਟੈਂਡ 'ਚ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ। ਇੱਥੇ ਮਤਲਬ ਕਾਰ ਸੇਵਾ ਵਗੈਰਾ ਚੱਲਦੀ ਆ ਹਲੇ। ਦਰਬਾਰ ਸਾਹਿਬ ਇੱਧਰ ਆਪਣਾ ਤੇ ਦੱਸਦੇ ਆ ਤੁਹਾਨੂੰ ਇਤਿਹਾਸ ਤੇ ਕਰਾਉਂਦੇ ਆ ਦਰਸ਼ਨ ਮੇਲੇ। ਤੇ ਮੁੰਡੇ ਲਾਉਂਦੇ ਨੇ ਗੱਡੀਆਂ ਸਟੈਂਡ ਤੇ।
ਸਰਸਾ ਨਦੀ ਤੋਂ ਵਿਛੜ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਅਗਲੀ ਰਾਤ ਫਿਰ ਸਰਸਾ ਨਦੀ ਦੇ ਕਿਨਾਰੇ ਕੁੰਮੇ ਮਸ਼ਕੀ ਦੀ ਇੱਕ ਝੁੱਗੀ ਵਿੱਚ ਕੱਟੀ। ਉੱਥੇ ਇੱਕ ਲਕਸ਼ਮੀ ਨਾਂ ਦੀ ਬ੍ਰਾਹਮਣੀ ਸੀਗੀ, ਜੋ ਕਿ ਦੋ ਦਿਨ ਤੱਕ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਰੋਟੀ ਪਾਣੀ ਪਹੁੰਚਾਉਂਦੀ ਰਹੀ। ਉਸ ਤੋਂ ਬਾਅਦ ਸਹੇੜੀ ਪਿੰਡ ਦਾ ਇੱਕ ਗੰਗੂ ਬ੍ਰਾਹਮਣ ਸੀਗਾ, ਜੋ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਪਿੰਡ ਲੈ ਆਇਆ। ਗੰਗੂ ਇੱਕ ਬਹੁਤ ਹੀ ਲਾਲਚੀ ਕਿਸਮ ਦਾ ਇਨਸਾਨ ਸੀਗਾ। ਉਹਨੇ ਕੁਛ ਲਾਲਚ ਦੇ ਵਿੱਚ ਆ ਕੇ ਕੁਛ ਕੁ ਮੋਹਰਾਂ ਛੁਪਾ ਦਿੱਤੀਆਂ ਅਤੇ ਫਿਰ ਰੌਲਾ ਪਾਉਣ ਲੱਗ ਗਿਆ ਕਿ ਚੋਰੀ ਹੋ ਗਈ, ਚੋਰੀ ਹੋ ਗਈ। ਪਰ ਮਾਤਾ ਜੀ ਨੇ ਉਹਨਾਂ ਨੂੰ ਕੋਲ ਬੁਲਾਇਆ ਅਤੇ ਸਮਝਾਇਆ ਕਿ ਭਾਈ, ਇੱਥੇ ਤਾਂ ਕੋਈ ਆਇਆ ਹੀ ਨਹੀਂ, ਮੋਹਰਾਂ ਇੱਥੇ ਹੀ ਹੋਣਗੀਆਂ ਜਾਂ ਫਿਰ ਤੂੰ ਕਿਤੇ ਰੱਖ ਕੇ ਭੁੱਲ ਗਿਆ ਹੋਣਾ। ਉਹ ਮਾਤਾ ਜੀ ਦੀ ਇੰਨੀ ਗੱਲ ਦਾ ਬੜਾ ਗੁੱਸਾ ਕਰ ਗਿਆ ਅਤੇ ਆਪਣੇ ਪਿੰਡ ਦੇ ਇੱਕ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣੇ ਵਿੱਚ ਚਲਾ ਗਿਆ ਅਤੇ ਉੱਥੇ ਜਾ ਕੇ ਰਿਪੋਰਟ ਦਰਜ ਕਰਵਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਦੋਨੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਘਰ ਵਿੱਚ ਬੈਠੇ ਹਨ ਅਤੇ ਤੁਸੀਂ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਉਸ ਤੋਂ ਬਾਅਦ ਕੀ ਹੁੰਦਾ ਕਿ ਉੱਥੇ ਦੇ ਦੋ ਥਾਣੇਦਾਰ ਸੀਗੇ, ਜਾਨੀ ਖਾਂ ਅਤੇ ਮਾਨੀ ਖਾਂ। ਉਹ ਦੋਨੇ ਜਾਣੇ ਜਾਂਦੇ ਹਨ ਅਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਗ੍ਰਿਫਤਾਰ ਕਰਕੇ ਫਿਰ ਉਹ ਇਸ ਜਗ੍ਹਾ 'ਤੇ ਹੀ ਲੈ ਆਉਂਦੇ, ਜੋ ਕਿ ਤੁਸੀਂ ਹੁਣ ਫਿਲਹਾਲ ਦੇਖ ਰਹੇ ਹੋ। ਇੱਥੇ ਹੀ ਮਾਤਾ ਜੀ ਨੂੰ ਰਾਤ ਨੂੰ ਰੱਖਿਆ ਜਾਂਦਾ ਹੈ ਅਤੇ ਨਾਲ ਹੀ ਛੋਟੇ ਸਾਹਿਬਜ਼ਾਦੇ ਹੁੰਦੇ ਹਨ। ਨਾ ਤਾਂ ਉਹਨਾਂ ਨੂੰ ਕੁਛ ਖਾਣ ਨੂੰ ਦਿੱਤਾ ਜਾਂਦਾ, ਨਾ ਕੁਛ ਪੀਣ ਲਈ ਅਤੇ ਨਾ ਕੁਛ ਠੰਡ ਤੋਂ ਬਚਣ ਲਈ ਕੋਈ ਕੱਪੜਾ ਪਾਣੀ ਦਿੱਤਾ ਜਾਂਦਾ। ਇਹ ਉਹੀ ਸਥਾਨ ਹੈ, ਇਹ ਉਹੀ ਕੋਤਵਾਲੀ ਹੈ ਜਿੱਥੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀਗਾ। ਉਸ ਤੋਂ ਫਿਰ ਅਗਲੀ ਸਵੇਰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਜਾਇਆ ਜਾਂਦਾ ਹੈ। ਪਹਿਲਾਂ ਇਹ ਸਥਾਨ ਇੱਕ ਜੇਲ੍ਹ ਹੁੰਦਾ ਸੀਗਾ, ਹੈ ਨਾ, ਜੇਲ੍ਹ ਹੁੰਦੀ ਸੀਗੀ ਅਤੇ ਉਸ ਤੋਂ ਬਾਅਦ ਫਿਰ ਕੋਤਵਾਲੀ ਸਾਹਿਬ ਇੱਥੇ ਇਸ ਦਾ ਨਾਮ ਰੱਖਿਆ ਗਿਆ। ਸ਼ਾਇਦ ਇਹ ਦੁਨੀਆ ਦੀ ਇੱਕ ਪਹਿਲੀ ਜੇਲ੍ਹ ਹੋਊਗੀ ਜਿਸ ਨੂੰ ਕਿ ਇੰਨਾ ਪੂਜਿਆ ਜਾਂਦਾ ਹੈ। ਸੋ ਇਹ ਇੱਕ ਬਹੁਤ ਹੀ ਪਵਿੱਤਰ ਸਥਾਨ ਹੈ। ਇਹ ਸਥਾਨ ਮੋਰਿੰਡੇ ਸ਼ਹਿਰ ਦੇ ਜੇ ਆਪਾਂ ਕਹੀਏ ਬਿਲਕੁਲ ਸੈਂਟਰ ਦੇ ਵਿੱਚ ਲਗਭਗ ਸਥਿਤ ਹੈ।
ਹਾਂਜੀ, ਪਹੁੰਚ ਗਿਆ ਬਾਈ, ਮੁੜ ਕੇ ਆ ਗਿਆ ਜੀ ਉੱਥੋਂ ਰਾਜੇ ਢਾਬੇ 'ਚ। ਤੇ ਆ ਚੋਬਰ ਮਿੱਤਰ ਆ ਇਹ, ਇਹਨੂੰ ਵਧਾਈਆਂ ਸਾਈਕਲ ਦੀਆਂ ਦੁਬਾਰੇ।
ਆਪੇ ਆਪੇ ਪਾਰਟੀ ਕਰ ਰਿਹਾ
ਜਿਹੜੀ ਬੰਦਾ ਭਾਈ ਤੈਨੂੰ ਤੇਰਾ ਸਾਈਕਲ ਜਿਵੇਂ ਕਹਿੰਦਾ ਬੁੜੀਆਂ ਦਾ ਗਾਣਾ ਸੁਹਾਣਾ ਹੋਵੇ ਤੇਰਾ ਤੇਰਾ ਸੰਦ ਲਿਆਂਦਾ ਤੇਰਾ ਨਵਾਂ, ਤੇ ਬਾਕੀ ਖਰਚਾ ਬੜੇ ਤਕੜੇ ਲੈਵਲ ਤੇ ਹੋਣ ਲੱਗੇ।
ਧੰਨਵਾਦ ਬਹੁਤ ਬਹੁਤ।
ਤੈਨੂੰ ਵੀ ਦਵਾ ਕੇ ਇੱਥੇ ਲੈ ਕੇ ਆਉਣਾ।
ਚੱਲ ਆਪਾਂ ਦੇਖ ਲਾਂਗੇ ਉਹ।
ਨਾ ਨਾ, ਦੇਖਣਾ ਕਾਹਦੇ ਆ, ਤੈਨੂੰ ਦਵਾਉਣਾ, ਇੱਥੇ ਲੈ ਕੇ ਆਉਣਾ।
ਤੇ ਬਾਕੀ ਆ ਆਪਣੇ ਤੇ ਇੱਕ ਸਾਰਿਆਂ ਨਾਲੋਂ ਵਧੀਆ ਗੱਲ ਇਹ ਆ ਵੀ ਆਹ ਦੇਖੋ ਤਾਂ ਮੇਲਾ ਲੱਗਿਆ ਹੋਇਆ ਕਿ ਨਹੀਂ। ਅੱਗੇ ਜਾਣੀ ਇੱਥੇ ਗੱਡੀਆਂ ਦਾ ਲੱਗਦਾ, ਉਹ ਵੀ ਲੱਗੂਗਾ, ਤੇ ਅੱਜ ਦੇਖੋ ਥੋੜਾ ਜਿਹਾ ਸਾਈਕਲਾਂ ਦਾ। ਤੇ ਤੇ ਆਪਣੇ ਵੀਰ ਭਰਾ ਉਮਰ ਦਾ ਨਹੀਂ, ਤੇ ਜਿਵੇਂ ਕਹਿੰਦੇ ਵੀ ਸ਼ੌਂਕ ਦੇ ਹਿਸਾਬ ਨਾਲ ਉਮਰ ਦਾ ਚਲੋ ਜਿਹੜਾ ਹੈਗਾ ਤਕਾਜ਼ਾ ਜਿਹੜਾ ਹੈਗਾ ਹੈਗਾ ਹਨਾ, ਬੜੇ ਛੋਟੇ ਆ। ਤੇ ਇਹ ਸਾਡੇ ਅੰਕਲ ਤਾਂ ਕਹਿਣਾ ਨਹੀਂ ਹੈਗਾ, ਵੀਰੇ ਕਹਾਂਗੇ ਵੱਡੇ। ਤੇ ਇਹ ਆਏ ਨੇ ਭੈਣੀ ਸਾਹਿਬ ਤੋਂ ਤੇ ਇਹ ਚੱਲੇ ਨੇ ਚੰਡੀਗੜ੍ਹ ਹਨਾ, ਸੁਖਨਾ ਲੇਕ ਤੇ।
ਸੁਖਨਾ ਸੁਖਨਾ ਲੇਕ ਤੇ।
ਇਹ ਅੱਜ ਥੋੜੇ ਜਿਹੇ ਲੰਬੇ ਸਫ਼ਰਾਂ ਤੇ ਨੇ ਤੇ ਇਹ ਸਾਨੂੰ ਮਿਲੇ ਨੇ ਰਾਜੇ ਢਾਬੇ ਤੇ। ਤੇ ਚਲੋ ਗੱਲਾਂ ਬਾਤਾਂ ਕਰਦੇ ਆ। ਤੇ ਤੁਸੀਂ ਕਿੰਨੇ ਟਾਈਮ ਤੋਂ ਲੱਗੇ ਹੋਏ ਹੋ ਜੀ ਕਰਨ ਸਾਈਕਲਿੰਗ?
ਸਾਨੂੰ ਹੋ ਗਏ ਸੱਤ ਅੱਠ ਸਾਲ,
ਸਾਲ ਹੋ ਗਿਆ ਜੀ?
ਸੱਤ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ।
ਹਾਂ, ਅਸੀਂ ਮਲੇਰਕੋਟਲਾ ਤੇ ਲੁਧਿਆਣਾ ਤੇ ਰੋਪੜ, ਚਮਕੌਰ ਸਾਹਿਬ, ਇੱਧਰ ਰਾਹੋਂ, ਬਲਾਚੌਰ, ਇੱਧਰ ਸਾਰੇ ਅਸੀਂ ਟੂਰ ਕੱਢੇ ਹੋਏ ਨੇ ਸਾਰੇ ਉੱਥੋਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ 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 ਠੀਕ
ਆਮ ਜਿਹੜਾ ਸਾਡੀ ਰੂਟੀਨ ਦੇ ਵਿੱਚ ਅਸੀਂ ਚਾਲੀ ਪੰਤਾਲੀ ਕਿਲੋਮੀਟਰ ਕਰ ਲੈਂਦੇ ਹਾਂ, ਹਫ਼ਤੇ ਬਾਅਦ ਅਸੀਂ ਕਰ ਲੈਂਦੇ ਹਾਂ।
ਠੀਕ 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 ਹੈ ਜੀ।
ਰਾੜਾ ਸਾਹਿਬ ਨਿਕਲ ਜੀਦਾ ਇੱਧਰ ਲੁਧਿਆਣੇ, ਉੱਧਰ ਪਰਲੇ ਪਾਸੇ।
ਬਾਕੀ ਸਾਡੇ ਪਿੰਡ ਗਰਾਊਂਡ ਬਹੁਤ ਵਧੀਆ ਜੀ, ਕਿਤੇ ਆਓ ਤੁਸੀਂ, ਫਿਰ ਅਸੀਂ ਉੱਥੇ ਟੂਰ ਕਰਦੇ ਹਾਂ।
ਹਾਂਜੀ ਹਾਂ, ਚਲੋ ਤੁਹਾਡੇ ਪਿੰਡ ਨੂੰ ਤਾਂ ਜਾਣੀ ਜਿਵੇਂ ਕਹਿ ਲਓ ਵੀ ਕਿਸੇ ਜਾਣ ਪਛਾਣ ਦਾ ਕੋਈ ਮੁਹਤਾਜ ਨਹੀਂ ਹੈਗਾ, ਸਾਰੇ ਪਿੰਡ 'ਚ ਮਤਲਬ ਸਾਰੇ ਇੰਡੀਆ 'ਚ ਤੁਹਾਨੂੰ ਜਾਣਦੇ ਨੇ ਹਨਾ, ਭੈਣੀ ਸਾਹਿਬ ਦਾ ਸਾਰਿਆਂ ਨੂੰ ਪਤਾ ਹੈ ਵੀ
ਨਹੀਂ ਨਹੀਂ, ਆਓ ਕਿਤੇ, ਜੀ ਆਇਆਂ ਨੂੰ।
ਹਾਂ, ਭੈਣੀ ਸਾਹਿਬ ਦਾ ਨਾਂ ਤਾਂ ਵਰਲਡ ਦੇ ਵਿੱਚ ਆ ਬਈ।
ਵਰਲਡ ਦੇ ਵਿੱਚ ਆ ਹਨਾ, ਸਾਰੀ ਦੁਨੀਆ 'ਚ ਜਾਣਦੇ ਨੇ।
ਹਾਂ, ਇੰਡੀਆ ਨਹੀਂ, ਵਰਲਡ ਦੇ ਵਿੱਚ ਭੈਣੀ ਸਾਹਿਬ ਦਾ ਨਾਂ ਹੈ।
ਤੇ ਕਿਉਂਕਿ ਹਾਕੀ ਦੇ ਵਿੱਚ ਵੀ ਪਲੇਅਰ ਬਹੁਤ ਤਕੜੇ ਤੁਹਾਡੇ ਹਨਾ ਇੰਟਰਨੈਸ਼ਨਲ ਲੈਵਲ ਦੇ ਹੋਏ ਨੇ, ਤੇ ਗਰਾਊਂਡ ਵਗੈਰਾ ਹਨਾ ਸਾਰੇ ਤੁਹਾਡੇ ਮਤਲਬ ਸਾਰੀਆਂ ਵਧੀਆ ਸਹੂਲਤਾਂ ਨੇ ਹਨਾ। ਤੇ ਚਲੋ ਤੇ ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ। ਤੇ
ਸਾਨੂੰ ਵੀ ਬਹੁਤ ਖੁਸ਼ੀ ਹੋਈ ਜੀ, ਤੁਸੀਂ ਬਹੁਤ ਵਧੀਆ ਜਿਹੜੇ ਬੱਚੇ ਨਾਲ ਲਾਏ ਨੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ ਜੀ।
ਚਲੋ ਹੁਣ ਜਿਹੜਾ ਆਪਣਾ
ਓਕੇ ਜੀ।
ਨਾ ਫੋਟੋ ਖਿੱਚ ਲੈਣ ਦੇ।
ਫੋਟੋ ਕਰਨੀ
ਆ।